ਸੋ ਦੋਸਤੋ, ਆਪਾਂ ਪਿੰਡ ਮੱਲੇ ਦੇ ਵਿੱਚ ਖੜੇ ਹਾਂ ਇਸ ਵਕਤ। ਅਕਾਲ ਯੁਕਤ ਖੇਡਾਂ ਜਿਹੜੀਆਂ ਹੋਈਆਂ ਸੀ, ਬੱਚੇ ਆਏ ਆ ਰਾਮਪੁਰੇ ਤੋਂ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪੁੱਤ, ਨਾਮ ਕੀ ਹੈ ਤੇਰਾ?
ਪਰਮਜੀਤ ਕੌਰ।
ਤੇ ਪ੍ਰਾਈਜ਼ ਕਿਹੜਾ ਪਾਇਆ?
ਥਰਡ।
ਤੇ ਅੱਗੇ ਵੀ ਕਿਤੇ ਜਾਂਦੇ ਹੋ?
ਹਾਂਜੀ।
ਤੇ ਅੱਗੇ ਪ੍ਰਾਈਜ਼ ਕਿੰਨੇ ਲਏ ਆ?
ਅ, ਚਾਰ ਵਾਰੀ ਪੋਜੀਸ਼ਨਸ ਆਈਆਂ।
ਠੀਕ ਹੈ, ਤੇ ਅਕਾਲ ਯੁਕਤ ਖੇਡਾਂ ਕਿੰਨੇ ਵਾਰੀ ਖੇਡੀਆਂ ਨੇ?
ਮੈਂ ਚਾਰ ਵਾਰ।
ਚਾਰੇ ਵਾਰੀ ਪੋਜੀਸ਼ਨ ਲਈ ਹੈ, ਠੀਕ ਹੈ। ਤੇ ਅੱਗੇ ਕੀ ਸੋਚਿਆ ਤੂੰ ਜ਼ਿੰਦਗੀ ਦੇ ਵਿੱਚ, ਕੀ ਕਰਨਾ ਵਾ?
ਮੈਂ ਮੈਂ ਐਥਲੀਟ ਬਣਨਾ।
ਹੂੰ। ਐਥਲੀਟ ਬਣਨਾ, ਠੀਕ ਹੈ। ਤੇ ਪ੍ਰੈਕਟਿਸ ਉਹਦੇ ਲਈ ਕੀ ਕੀ ਕਰਦੀ ਆ ਫਿਰ?
ਮੈਂ ਮੀਨ ਮੇਰੇ ਕੋਚਰ ਬਹੁਤ ਸਾਰੀ ਪ੍ਰੈਕਟਿਸ ਕਰਵਾਉਂਦੇ ਨੇ।
ਹੂੰ, ਕੋਚ ਸਰ ਕਰਵਾਉਂਦੇ ਨੇ। ਤੇ ਅੱਗੇ ਵੀ ਹੁਣ ਤੁਸੀਂ ਐਵੇਂ ਹੀ ਉਤਸ਼ਾਹ ਰੱਖਣਾ, ਠੀਕ ਹੈ? ਇਦਾਂ ਹੀ ਪ੍ਰਾਈਜ਼ ਪਾਉਣੇ ਆ। ਤੇ ਤੁਹਾਨੂੰ ਆਪਾਂ ਪਤਾ ਕਿੱਥੇ ਦੇਖਣਾ ਅਸੀਂ? ਪਤਾ ਕਿੱਥੇ? ਟੀਵੀ ਦੇ ਵਿੱਚ, ਠੀਕ ਹੈ? ਵੱਡੀਆਂ ਪੂਰੀ ਵਰਲਡ ਲੈਵਲ ਦੀਆਂ ਗੇਮਾਂ ਤੇ ਜਾਣਾ ਆਪਾਂ, ਠੀਕ ਹੈ? ਨਾਲ ਆ ਇੱਕ ਬੱਚਾ ਖੜਾ। ਪੁੱਤ, ਕੀ ਨਾਮ ਆ ਆਪਣਾ?
ਰਣਿੰਦਰ।
ਰਣਿੰਦਰ, ਤੂੰ ਵੀ ਜਾਂਦਾ ਹੁੰਦਾ ਹਰ ਵਕਤ? ਕਿੰਨੀਆਂ ਲਾਈਆਂ ਕਾਲਜ ਵਕਤ ਖੇਡਾਂ ਦੇ ਵਿੱਚ, ਕਿੰਨੇ ਵਾਰ ਗਿਆ?
ਤਿੰਨ।
ਤਿੰਨ ਵਾਰ। ਤੇ ਪੋਜੀਸ਼ਨ?
ਦੋ।
ਦੋ। ਅੱਜ ਅੱਜ ਹਾਂ, ਤਿੰਨਾਂ ਸੈਕਿੰਡ ਆਈ ਹੈ, ਠੀਕ ਹੈ।
ਸੈਕਿੰਡ ਤਿੰਨੇ ਚ, ਤਿੰਨਾਂ ਚ ਹੀ ਸੈਕਿੰਡ ਪੋਜੀਸ਼ਨ।
ਤੇ ਫਿਰ ਭਰਾ ਤੁਹਾਡੀ ਸਪੋਰਟ ਕੌਣ ਕਰਦਾ? ਘਰ ਦੇ ਪੇਰੈਂਟਸ ਕਹਿੰਦੇ ਵੀ ਖੇਡ ਲਓ?
ਯੈਸ।
ਆਏ ਨਹੀਂ ਕਹਿੰਦੇ ਵੀ ਪੜ੍ਹ, ਵੀ ਪੜ੍ਹਾਈ 'ਚ ਵੱਧ ਧਿਆਨ ਦੇ?
ਨਹੀਂ।
ਗੇਮਾਂ ਹੀ ਦਿੰਦੇ ਆ, ਸਹੀ ਹੈ। ਤੇ ਪ੍ਰੈਕਟਿਸ ਕਿੰਨੀ ਕਰਦਾ ਫਿਰ?
ਵਾਧੂ।
ਕਿਹੜੇ ਟਾਈਮ?
ਸ਼ਾਮ।
ਸ਼ਾਮ ਨੂੰ। ਤੇ ਕੀ ਪ੍ਰੈਕਟਿਸ ਕਰਦਾ?
ਸਪ੍ਰਿੰਟ।
ਸਪ੍ਰਿੰਟਾਂ। ਸਪ੍ਰਿੰਟਾਂ ਕੰਪਲਸਰੀ, ਜੇ ਤੁਸੀਂ ਸੌ ਮੀਟਰ ਭੱਜਣਾ ਨਾ, ਸਪ੍ਰਿੰਟ ਹੀ ਕੰਪਲਸਰੀ ਹੈ। ਕਮ ਸੇ ਕਮ ਪੰਦਰਾਂ ਵੀਹ ਲਾਇਆ ਕਰੋ, ਫੇਰ ਹੀ ਤੁਹਾਡੀ ਸਟੈਮਿਨਾ ਬਣਨਾ। ਤੇ ਨਾਲ ਕੋਚ ਸਰ ਖੜੇ, ਇਹਨਾਂ ਨਾਲ ਗੱਲਬਾਤ ਕਰਨ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਬੱਚਿਆਂ ਨੂੰ ਸਹੀ ਗਾਈਡੈਂਸ ਦੇ ਰਹੇ ਹੋ, ਸਹੀ ਦਿਸ਼ਾ ਦੇ ਵਿੱਚ ਲਿਜਾ ਰਹੇ ਹੋ। ਤੁਹਾਡਾ ਕਿਵੇਂ ਬਣਿਆ ਮਨ ਇਹਨਾਂ ਨੂੰ ਖਿਡਾਉਣ ਦਾ, ਜਾਂ ਏਮ ਕੀ ਆ, ਤੁਸੀਂ ਇਹਨਾਂ ਨੂੰ ਕਿਵੇਂ ਮਿਲੇ ਬੱਚਿਆਂ ਨੂੰ?
ਵੀਰੇ, ਮੈਂ ਨਾ ਸਵੇਰ ਸ਼ਾਮ ਗਰਾਊਂਡ 'ਚ ਜਾਂਦਾ ਹੀ ਜਾਂਦਾ।
ਜੀ।
ਤੇ ਮੈਂ ਉਹਦੇ ਬੱਚੇ ਨੂੰ ਸ਼ੁਰੂ ਤੋਂ ਹੀ ਗਰਾਊਂਡ 'ਚ ਲੈ ਕੇ ਜਾਂਦਾ, ਗਰਾਊਂਡ ਨਾਲ ਜੋੜਿਆ ਹੋਇਆ।
ਠੀਕ ਹੈ।
ਇਹ ਗੁੜੀਆ ਵੀ ਫਿਰ ਮਤਲਬ ਮੇਰੇ ਨਾਲ ਦੇ ਪਿੰਡੋਂ ਆਉਂਦੀ ਆ।
ਓਕੇ।
ਤੇ ਇਹ ਵੀ ਗਰਾਊਂਡ 'ਚ ਆਉਂਦੀ ਸੀਗੀ, ਤੇ ਉਸ ਤੋਂ ਬਾਅਦ ਇੱਕ ਟੂਰਨਾਮੈਂਟ ਤੇ ਲੈ ਕੇ ਇਹਨਾਂ ਨੂੰ, ਇਹ ਦੋਨੇ ਉੱਥੇ ਫਸਟ ਆ ਗਏ।
ਓਕੇ।
ਤੇ ਫਿਰ ਆ ਫਿਰ ਵਧੀਆ ਪਲੇਟਫਾਰਮ ਦਿੱਤਾ ਹੋਇਆ ਜਿਹੜਾ ਅਕਾਲ ਯੁਕਤ ਖੇਡਾਂ ਦਾ, ਫਿਰ ਆਪਾਂ ਇਹਨਾਂ ਨੂੰ ਇੱਥੇ ਲਿਆਉਣਾ ਸ਼ੁਰੂ ਕਰਤਾ, ਇਹ ਇੱਥੇ ਵੀ ਵਧੀਆ ਪੋਜੀਸ਼ਨ ਮਾਰ ਜਾਂਦੇ ਆ।
ਹੂੰ ਠੀਕ ਹੈ। ਤੇ ਕੋਚ ਸਰ, ਜਿਵੇਂ ਇਹ ਬਾਈ ਪੈਂਕਾ ਕਰਵਾ ਰਿਹਾ ਹੈ, ਤੁਹਾਨੂੰ ਕੀ ਲੱਗ ਰਿਹਾ ਵੀ ਹਰੇਕ ਪਿੰਡ ਦੇ ਵਿੱਚ ਇਦਾਂ ਦਾ ਹੋਣਾ ਚਾਹੀਦਾ, ਬੱਚੇ ਨੂੰ ਇਸ ਇਸ ਚੀਜ਼ ਵੱਲ ਫੇਰ ਹੀ ਜੋੜਨਗੇ, ਜਾਂ ਲੈ ਕੇ ਆਉਣਾ ਚਾਹੀਦਾ? ਮੇਰੇ ਅਕੋਰਡਿੰਗ ਤਾਂ ਚਾਹੀਦਾ, ਬਾਕੀ ਤੁਹਾਡੀ ਕੀ ਸੋਚ ਹੈ?
ਵੀਰੇ, ਬਹੁਤ ਤਕੜਾ ਪਲੇਟਫਾਰਮ ਆ। ਪਹਿਲਾਂ ਨਹੀਂ ਐਥਲੀਟਾਂ ਨੂੰ ਪੰਜਾਬ ਦੇ ਨੂੰ ਕੋਈ ਨਹੀਂ ਜਾਣਦਾ ਸੀ, ਪਰ ਇੰਨਾ ਵਧੀਆ ਪਲੇਟਫਾਰਮ ਦਿੱਤਾ। ਇਹ ਦੋ ਗਰਾਊਂਡ 'ਚ ਆਉਂਦੇ ਸੀਗੇ, ਹੁਣ ਜਦੋਂ ਪੋਜੀਸ਼ਨ ਲੈ ਕੇ ਜਾਂਦੇ ਆ, ਕੋਈ ਵੀਡੀਓ ਫੋਟੋ ਲੀਕ ਹੁੰਦੀ ਹੈ, ਮੈਂ ਪਾ ਦਿੰਦਾ।
ਜੀ। ਜੀ।
ਤੇ ਹੁਣ ਮੇਰੇ ਪਿੰਡ ਦੇ ਪੰਦਰਾਂ ਚੌਦਾਂ ਪੰਦਰਾਂ ਜਵਾਕ ਆਉਣ ਲੱਗ ਗਏ ਇਹਨਾਂ ਨੂੰ ਦੇਖ ਕੇ, ਤੇ ਘੱਟੋ ਘੱਟ ਉਤਸ਼ਾਹ ਬਣ ਜਾਂਦਾ।
ਓਕੇ। ਉਤਸ਼ਾਹ ਬਣ ਜਾਂਦਾ।
ਗਰਾਊਂਡ 'ਚ ਬੱਚੇ ਜੁੜਨਗੇ ਤਾਂ ਘੱਟੋ ਘੱਟ ਚੰਗੇ ਨਸ਼ਿਆਂ ਤੋਂ ਬਚਣਗੇ ਤੇ ਚੰਗੇ ਮਤਲਬ ਜਵਾਨ ਬਣਨਗੇ।
ਹੂੰ ਬਿਲਕੁਲ
ਲੱਖਾਂ ਦੀ ਹਜ਼ਾਰਾਂ ਦੀ ਭੀੜ ਦੇ ਵਿੱਚੋਂ ਜਿਹੜਾ ਸਪੋਰਟਸਮੈਨ ਉਹ ਅਲੱਗ ਦਿਖਦਾ।
ਬਿਲਕੁਲ। ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਦੋਸਤੋ, ਇਹਨਾਂ ਬੱਚਿਆਂ ਨੂੰ ਹੌਸਲਾ ਦਿਆ ਕਰੋ, ਆਪਣੇ ਬੱਚਿਆਂ ਨੂੰ ਵੀ ਹੌਸਲਾ ਦਿਆ ਕਰੋ। ਆਪਣੇ ਹਰ ਪਿੰਡ ਦੇ ਵਿੱਚ ਗਰਾਊਂਡਾਂ ਦੇ ਵਿੱਚ ਪਹੁੰਚੋ, ਗਰਾਊਂਡ ਖਾਲੀ ਪਏ ਆ, ਲੋੜ ਹੈ ਇਹਨਾਂ ਬੱਚਿਆਂ ਨੂੰ ਆਪਾਂ ਇੰਟਰਨੈਸ਼ਨਲ ਪੱਧਰ ਤੇ ਦੇਖਣਾ ਖੇਡਦਿਆਂ ਨੂੰ। ਜਾਓਗੇ ਨਾ ਪੁੱਤ?
ਹਾਂਜੀ।
ਦੇਖੋ ਕਿੰਨਾ ਉਤਸ਼ਾਹ ਹੈ ਆਪਣੇ ਬੱਚਿਆਂ ਵਿੱਚ, ਇਹ ਉਤਸ਼ਾਹ ਹੋਣਾ ਚਾਹੀਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਬੱਚਿਆਂ ਨੂੰ ਹੌਸਲਾ ਜ਼ਰੂਰ ਦਿਓ ਜੀ। ਧੰਨਵਾਦ।